ਜਿੰਦਾਬਾਦ। ਜਗਤਾਰ ਸਿੰਘ ਤਾਰੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਜਗਤਾਰ ਸਿੰਘ ਤਾਰੀ ਜਿੰਦਾਬਾਦ। ਜਗਤਾਰ ਸਿੰਘ ਤਾਰੀ ਜਿੰਦਾਬਾਦ।
ਬੌਰੇ ਬਾਈਟ ਕਰ ਲਈ ਮੈਂ ਛੋੜ ਮਾਰ।
ਜਿੱਤੇਗਾ ਵੀ ਜਿੱਤੇਗਾ, ਝਾੜੂ ਵਾਲਾ ਜਿੱਤੇਗਾ।
ਤੇਰੀ ਮਾਤਾ ਨੂੰ ਮਿਲਾਂ ਹੀ
ਤੇ ਗੁਰਦੁਆਰੇ ਲੱਗੇ ਹੋਏ ਤੇ ਉੱਪਰ ਹੀ
ਮਾਰੀ ਬੈਲ। ਮੇਰਾ ਨਾਮ ਜਗਤਾਰ ਸਿੰਘ ਤਾਰੀ ਹੈ ਜੀ। ਇਹ ਛਿਆਲੀ ਨੰਬਰ ਵਾਰਡ ਹੈ ਜਿਸ ਤੋਂ ਪਾਰਟੀ ਨੇ ਮੈਨੂੰ ਨਵਾਜਿਆ ਟਿਕਟ ਦੇ ਕੇ ਤੇ ਵਾਰਡ ਦੀ ਸੇਵਾ 'ਚ ਹਾਜ਼ਰ ਹਾਂ ਜੀ।
ਤੇ ਕੀ ਕੀ ਮੁੱਦੇ ਲੈ ਕੇ ਚੱਲੇ ਹੋ ਵਾਰਡ ਵਾਸਤੇ, ਕਿਸ ਤਰ੍ਹਾਂ ਦੀ ਸੇਵਾ ਨਿਭਾਓਗੇ ਜੇ ਸੀਟ ਜਿੱਤਿਆ?
ਦੇਖੋ, ਵਾਰਡ ਵੱਲੋਂ ਪਹਿਲਾਂ ਹੀ ਬਹੁਤ ਪਿਆਰ ਮਿਲਿਆ ਜੀ। ਤਕਰੀਬਨ ਤਿੰਨ ਸਾਲ ਤੋਂ ਅਸੀਂ ਵਾਰਡ ਦੇ ਵਿੱਚ ਹੀ ਸੇਵਾ ਕਰਦੇ ਆ ਰਹੇ ਹਾਂ, ਲੋਕਾਂ 'ਚ ਵਿਚਰਦੇ ਆ ਰਹੇ ਹਾਂ, ਜਿਸ ਕਰਕੇ ਸਾਨੂੰ ਇੱਕ ਤਰ੍ਹਾਂ ਦੀ ਜਿੱਤ ਹੈ ਜਿਹੜੀ ਸਾਡੀ ਯਕੀਨੀ ਹੈ, ਕਿਉਂਕਿ ਲੋਕ ਬਹੁਤ ਪਿਆਰ ਕਰਦੇ ਆ। ਹਰੇਕ ਵਾਰਡ ਜਿੱਥੇ ਵੀ ਜਾਂਦੇ ਹਾਂ ਅਸੀਂ, ਲੋਕ ਸਾਨੂੰ ਪਿਆਰ ਦਿੰਦੇ ਆ। ਲੋਕ ਸਾਨੂੰ ਪਹਿਲਾਂ ਹੀ ਕਹਿ ਦਿੰਦੇ ਆ ਕਿ ਤੁਸੀਂ ਜਿੱਤੇ ਹੋਏ ਹੋ। ਤੇ ਅਸੀਂ ਅ, ਤਕਰੀਬਨ ਤਕਰੀਬਨ ਮਹਾਰਾਜ ਦੀ ਕਿਰਪਾ ਨਾਲ ਇਹ ਝੋਲੀ ਹੈ ਜਿਹੜੀ ਸੀਟ ਹੈ, ਉਹ mla ਸਾਹਿਬ ਦੀ ਝੋਲੀ ਪਾਣੀ ਹੈ, ਸਰਦਾਰ ਜੀਤਪਾਲ ਸਿੰਘ ਕੋਹਲੀ ਜੀ ਦੀ।
ਕੀ ਕੀ ਮੁੱਦੇ ਲੋਕ ਕਹਿੰਦੇ ਆ ਵੀ ਇਸ ਵਿਕਾਸ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਏਰੀਆ ਦੇ ਵਿੱਚ, ਕਿਸ ਚੀਜ਼ ਦੀ ਸਭ ਤੋਂ ਪਹਿਲਾਂ ਲੋੜ ਹੈ?
ਮੁੱਦੇ- ਵਿਕਾਸ ਦੇ ਨਾਮ ਤੇ ਮੈਂ ਥੋੜਾ ਤੁਹਾਨੂੰ ਪਿਛਲੀ ਸਰਕਾਰ ਯਾਦ ਕਰਾਉਣਾ ਚਾਹਾਂਗਾ, ਕਿਉਂਕਿ ਵਿਕਾਸ ਦੇ ਨਾਮ ਤੇ ਜਿਹੜੇ ਪਹਿਲਾਂ ਕੰਮ ਹੋਏ ਸੀਗੇ, ਜਿਹੜੀ ਕੈਪਟਨ ਸਰਕਾਰ ਵਿੱਚੋਂ ਬਾਅਦ ਚ ਬੀਜੇਪੀ ਸਰਕਾਰ ਬਣ ਗਈ ਸੀ, ਉਹਨਾਂ ਨੇ ਜਿਹੜੇ ਸੀਵਰੇਜ ਦੇ ਕੰਮ ਕਰਾਏ ਸੀ, ਵਾਟਰ ਸਪਲਾਈ ਦੇ ਕੰਮ ਕਰਾਏ ਸੀ, ਉਹ ਟੋਟਲੀ ਫੇਲਡ ਸੀਗੇ, ਕਿਉਂਕਿ ਉਹਨਾਂ ਦੇ ਵਿੱਚ ਕੰਮ ਹਜ਼ਾਰ ਕਰੋੜ ਦਾ ਗਿਣਾਇਆ ਸੀਗਾ, ਹੋਇਆ ਸੌ ਕਰੋੜ ਦਾ ਵੀ ਨਹੀਂ, ਸਾਰਾ ਪੈਸਾ ਖਾਧਾ ਗਿਆ ਸੀਗਾ। ਔਰ ਕਈ ਤੁਹਾਨੂੰ ਪਤਾ ਹੀ ਹੈ ਕਿ ਉਹ ਹੈਰੀਟੇਜ ਸਟਰੀਟ ਬਣਾਈ ਹੈ, ਉਹ ਤਾਂ ਅੱਜ ਤੱਕ ਚਮਕ ਰਹੀ ਹੈ, ਤੁਹਾਨੂੰ ਪਤਾ ਕਿੰਨਾ ਕਰੋੜਾਂ ਰੁਪਏ ਉਹਦੇ 'ਚ ਵੀ ਖਾਧਾ ਗਿਆ। ਤੇ ਸੀਵਰੇਜ ਸਿਸਟਮ ਬਹੁਤ ਜ਼ਿਆਦਾ ਖਤਮ ਕਰ ਦਿੱਤਾ ਗਿਆ। ਵਾਟਰ ਸਪਲਾਈ ਸਿਸਟਮ ਹੈ, ਉਹ ਵਿੱਚ ਬਿਲਕੁਲ ਹੀ ਗੰਦ ਚੱਲ ਰਿਹਾ ਪਾਣੀ ਦੇ ਵਿੱਚ। ਉਹ ਸਿਸਟਮ ਨੂੰ ਸੈੱਟ ਕਰਨ ਵਾਸਤੇ ਤੇ ਸੀਵਰੇਜ ਸਿਸਟਮ ਨੂੰ ਨਵੇਂ ਤੌਰ ਤੇ ਚਲਾਉਣ ਵਾਸਤੇ ਇਹੀ ਸਾਡੇ ਵਿਕਾਸ ਨੇ। ਇੱਕ ਪਾਰਕਾਂ ਦੇ ਵਿੱਚ ਨਵੇਂ ਤੌਰ ਤੇ ਝੂਲੇ ਲਾਣੇ, ਜਿੰਮ ਲਾਣੇ ਸਾਡੀ ਪ੍ਰਾਇੋਰਟੀ ਬਣੀ ਵੀ ਹੈ। ਤੇ ਉਸ ਤੋਂ ਬਾਅਦ ਜਿਹੜਾ ਵਿਕਾਸ ਹੈ, ਉਹ ਜਿਹੜੀਆਂ ਸੜਕਾਂ ਟਾਈਲਾਂ ਦੀਆਂ ਟਾਈਲਾਂ ਖਰਾਬ ਹੋ ਜਾਂਦੀਆਂ, ਚੂਹੇ ਵਿੱਚੋਂ ਮਿੱਟੀ ਖਾ ਜਾਂਦੇ ਨੇ, ਇਹ ਸੜਕਾਂ ਨੂੰ ਦੁਬਾਰਾ ਅਸੀਂ ਜ਼ੋਰ ਦੇ ਕੇ ਸੋਚ ਰਹੇ ਹਾਂ ਵੀ ਕੰਕਰੀਟ ਦੀਆਂ ਬਣਾਈ ਜਾਣ ਤਾਂ ਕਿ ਲੋਕਾਂ ਨੂੰ ਦੁਬਾਰਾ ਇਹਦੀ ਪ੍ਰੋਬਲਮ ਨਾ ਆਵੇ।
ਤਿੰਨ ਸਾਲ ਹੋ ਗਏ ਪਾਰਟੀ ਵੱਲੋਂ ਕੀਤੇ ਕੰਮਾਂ ਨੂੰ ਲੈ ਕੇ ਕੁਝ ਲੋਕ ਖੁਸ਼ ਨਹੀਂ, ਲੱਗਦਾ ਵੀ ਵਨ ਸਾਈਡਡ ਜਿੱਤਾ ਜਾਂ ਮੁਕਾਬਲਾ ਵੀ ਦੇਖਦੇ ਹੋ?
ਮੁਕਾਬਲਾ ਹਰ ਗੇਮ 'ਚ ਹੁੰਦਾ ਜੀ, ਬਟ ਜਿਸ ਤਰ੍ਹਾਂ ਦੇ ਲੋਕਾਂ ਦਾ ਹੁੰਗਾਰਾ ਹੈ, ਭਰਵਾਂ ਹੁੰਗਾਰਾ ਹੈ, ਉਸ ਹਿਸਾਬ ਨਾਲ ਤਾਂ ਤਕਰੀਬਨ ਸਾਰੇ ਮੈਨੂੰ ਜਿੱਤ ਦੀ ਵਧਾਈ ਦਿੰਦੇ ਜਿਹੜਾ ਮਿਲਦਾ ਹੈ। ਇਹ ਲੋਕਾਂ ਤੱਕ ਅਪਰੋਚ ਕਰਨਾ ਸਾਡਾ ਫਰਜ਼ ਹੈ, ਕਿਉਂਕਿ ਜੇ ਸਾਡੇ election ਹੁਣ ਸਿਰ ਤੇ ਆਈ ਹੈ, ਅਸੀਂ ਲੋਕਾਂ ਦੇ ਘਰੇ ਨਹੀਂ ਜਾਂਦੇ ਤਾਂ ਲੋਕਾਂ ਨੂੰ ਸ਼ਾਇਦ ਇੰਝ ਲੱਗਦਾ ਵੀ ਇਹਨਾਂ ਨੂੰ ਕਿਸੇ ਚੀਜ਼ ਦਾ ਹੰਕਾਰ ਹੈ। ਲੋਕ ਸਾਡੇ ਵਾਸਤੇ ਨੇ, ਅਸੀਂ ਲੋਕਾਂ ਵਾਸਤੇ ਹਾਂ। ਇਸ ਕਰਕੇ ਹਰ ਘਰ 'ਚ ਜਾਣਾ ਮੇਰਾ ਫਰਜ਼ ਹੈ, ਲੋਕਾਂ ਦਾ ਹਾਲ ਚਾਲ ਪੁੱਛਣਾ, ਲੋਕਾਂ ਨਾਲ ਵਿਚਰਨਾ ਔਰ ਲੋਕਾਂ ਦੇ ਦੁੱਖ ਸੁੱਖ 'ਚ ਸ਼ਾਮਲ ਹੋਣਾ ਔਰ ਲੋਕਾਂ ਦਾ ਕੰਮ ਪੁੱਛਣਾ, ਇਹ ਮੇਰਾ ਫਰਜ਼ ਹੈ ਆਪਣਾ। ਪਾਰਟੀ ਵੱਲੋਂ ਵੀ ਮੇਰਾ ਜਾਤੀ ਫਰਜ਼ ਵੀ ਹੈ। ਜੇ ਮੈਨੂੰ ਲੋਕ ਇੰਨੀ ਇੱਜ਼ਤ ਮਾਣ ਦਿੰਦੇ ਆ ਤਾਂ ਮੇਰਾ ਹੀ ਫਰਜ਼ ਹੈ।
ਸਾਬਕਾ ਐਮਸੀ ਰਹਿ ਚੁੱਕੇ ਨੇ ਲੋਕ ਜਿਹੜੇ ਤੁਹਾਡੇ ਮੁਕਾਬਲੇ ਦੇ ਵਿੱਚ ਨੇ, ਕਹਿੰਦੇ ਅਸੀਂ ਵਿਕਾਸ ਪਹਿਲਾਂ।
ਗੱਲਾਂ ਬਹੁਤ ਕੀਤੀਆਂ, ਦੁਬਾਰਾ ਕਿਸੇ ਚੀਜ਼ ਦੀ ਲੋੜ ਨਹੀਂ, ਜਿੱਤ ਤੁਸੀਂ ਹਾਸਲ ਕਰ ਲਈ ਹੈ।
ਹਾਂਜੀ, ਦੇਖੋ, ਯੋਗੀ ਜੀ ਮੇਰੇ ਅੱਜ ਦੀ ਇੱਕ ਘਟਨਾ ਹੈ, ਇੱਕ ਘਰ ਦੇ ਵਿੱਚ ਗਏ ਸੀਗੇ ਜੀ, ਤਾਂ ਉਹਨਾਂ ਨੇ ਕੰਪਲੀਟਲੀ ਸਾਡੇ ਸਾਹਮਣੇ ਹੀ ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ ਦੀ ਗੱਲ ਹੈ, ਸਾਡੇ ਸਾਹਮਣੇ ਹੀ ਕਿਸੇ ਬੰਦੇ ਨੇ ਉਹਨੂੰ ਕਿਹਾ ਬਈ ਤੁਸੀਂ ਸੀਨੀਅਰ ਡਿਪਟੀ ਮੇਅਰ ਵੀ ਰਹੇ ਹੋ ਤੇ ਤੁਹਾਡਾ ਤਾਂ ਸਭ ਤੋਂ ਵੱਡਾ ਵਧੀਆ ਅਹੁਦਾ ਸੀਗਾ, ਤੁਸੀਂ ਬਹੁਤ ਕੁਝ ਕਰਾ ਸਕਦੇ ਸੀ। ਤਾਂ ਉਹਨਾਂ ਨੇ ਸਿਰਫ ਆਪਣੀ ਸ- ਗਲੀਆਂ ਦੀਆਂ ਸੜਕਾਂ ਹੀ ਦਿਖਾਈਆਂ ਉਹਨਾਂ ਨੂੰ ਵੀ ਇਹ ਹਾਲਾਤ ਹੈ, ਛੇ ਸਾਲ ਤੋਂ ਸੱਤ ਸਾਲ ਤੋਂ ਇਹ ਹਾਲਾਤ ਨੇ, ਤਿੰਨ ਸਾਲ ਤੋਂ ਸਰਕਾਰ ਆਈ, ਅਸੀਂ ਸਿਰਫ ਰਿਪੇਅਰ ਕਰਾ ਰਹੇ ਹਾਂ ਕਿਉਂਕਿ ਸਾਡਾ ਜਿਹੜਾ ਮਨ ਹੈ ਉਹ ਦੁਬਾਰਾ ਸੜਕਾਂ ਪਵਾਉਣ ਦਾ। ਇਸ ਕਰਕੇ ਜਿਹੜੇ ਉਹਨਾਂ ਦੇ ਕੀਤੇ ਹੋਏ ਕੰਮ ਸੀ, ਉਹਨਾਂ ਦਾ ਐਂ ਲਾ ਲਓ ਵੀ ਅੱਜ ਸਾਨੂੰ ਹਰਜਾਨਾ ਭੁਗਤਣਾ ਪੈ ਰਿਹਾ। ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਂਦੇ ਹੈ। ਤਕਰੀਬਨ ਤਕਰੀਬਨ ਹਰ ਹਰ ਗਲੀ ਤੇ ਹਰ ਵਾਰਡ ਦੇ ਹਰ ਥਾਂ ਤੋਂ ਉਹਨਾਂ ਦੀ ਮਤਲਬ ਨੈਗੇਟਿਵਿਟੀ ਚਮਕ ਰਹੀ ਹੈ, ਮੈਨੂੰ ਪੋਜ਼ਿਟਿਵਿਟੀ ਹਾਲੇ ਤੱਕ ਕੋਈ ਲੱਗੀ ਨਹੀਂ ਹੈ ਜੀ।